ਮੈਂ ਤੁਹਾਡਾ ਜਗਦੀਪ ਕੰਬੋਜ ਗੋਲਡੀ। ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਲਾਈਵ ਹੋਣ ਦਾ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਸੀ ਸਾਰਿਆਂ ਨੂੰ। ਕੱਲ ਜਲਾਲਾਬਾਦ ਸਿਵਲ ਹਸਪੀਟਲ ਵਿਖੇ ਹੈਂਡੀਕੈਪ ਜਿਹਨੇ ਜਿਹੜੇ ਸਾਡੇ ਪਿੰਡਾਂ 'ਚ ਬੱਚੇ ਆ, ਬਜ਼ੁਰਗ ਨੇ, ਉਹਨਾਂ ਲਈ ਜੋ ਸਹੂਲਤਾਂ ਹੁੰਦੀਆਂ ਉਹਦਾ ਕੈਂਪ ਲਗਾਇਆ ਜਾ ਰਿਹਾ। ਚਾਹੇ ਉਹ ਵੀਲ ਚੇਅਰ ਹੋਵੇ, ਚਾਹੇ ਉਹ ਹੱਥ ਵਾਲੀ ਇਲੈਕਟ੍ਰੋਨਿਕ ਚੇਅਰ ਹੋਵੇ, ਹੱਥ ਵਾਲੀ ਚੇਅਰ ਹੋਵੇ, ਚਾਹੇ ਇਲੈਕਟ੍ਰੋਨਿਕ ਚੇਅਰ ਹੋਵੇ ਜਾਂ ਹੋਰ ਵੀ ਬੱਚਿਆਂ ਦੀ ਜੋ ਸਹੂਲਤਾਂ ਉਹਨਾਂ ਨੂੰ ਚਾਹੀਦੀਆਂ, ਕੱਲ੍ਹ ਉਹਦਾ ਕੈਂਪ ਲਗਾਇਆ ਜਾ ਰਿਹਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਆਪਦੇ ਆਪਦੇ ਪਿੰਡਾਂ 'ਚ ਮੈਸੇਜ ਲਗਾ ਦਿਓ ਔਰ ਜਿਹੜੇ ਜਿਹੜੇ ਤੁਹਾਡੇ ਪਿੰਡਾਂ 'ਚ ਹੈਂਡੀਕੈਪਸ ਨੇ ਔਰ ਜਿਨ੍ਹਾਂ ਨੂੰ ਸਹੂਲਤਾਂ ਤੋਂ ਵਾਂਝੇ ਨੇ, ਕੱਲ੍ਹ ਮੈਂ ਸਾਰੀ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਨੌਂ ਵਜੇ ਪਹੁੰਚਿਓ। ਕੱਲ੍ਹ ਔਰ ਪਰਸੋਂ ਦੋ ਦਿਨ ਜਲਾਲਾਬਾਦ ਸਿਵਲ ਹਸਪੀਟਲ ਹੈ ਔਰ ਫਿਰ ਨੈਕਸਟ ਸ਼ਨੀਵਾਰ ਔਰ ਐਤਵਾਰ ਉਹ ਦੋ ਦਿਨ ਅਰਨੀ ਵਾਲੇ ਕੰਬੋਜ ਪੈਲੇਸ 'ਚ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਹੈਂਡੀਕੈਪ ਬੱਚੇ ਹੈ ਜਾਂ ਸਾਡੇ ਬਜ਼ੁਰਗ ਹੈ ਜਿਨ੍ਹਾਂ ਨੂੰ ਸਹੂਲਤਾਂ ਨਹੀਂ ਮਿਲੀਆਂ, ਉਹਨਾਂ ਲਈ ਕੈਂਪ ਲਗਾਇਆ ਜਾ ਰਿਹਾ ਕੱਲ੍ਹ ਜਲਾਲਾਬਾਦ ਸਿਵਲ ਹਸਪੀਟਲ ਵਿਖੇ, ਕੱਲ੍ਹ ਔਰ ਪਰਸੋਂ ਦੋ ਦਿਨ ਬਾਰਾਂ ਤੇਰਾਂ ਔਰ ਚੌਦਾਂ ਪੰਦਰਾਂ ਨੂੰ ਅਰਨੀ ਵਾਲੇ ਕੰਬੋਜ ਪੈਲੇਸ। ਸਭ ਦਾ ਬਹੁਤ ਬਹੁਤ ਧੰਨਵਾਦ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।